ਤਾਂ ਹੀ ਤਾਂ ਮੈਂ ਤੈਨੂੰ ਸੱਦਿਆ। ਇਹ ਜੇ ਮੇਰੀ ਗੱਲ ਸੁਣਦੀ ਹੁੰਦੀ, ਤੈਨੂੰ ਕਾਹਨੂੰ ਸੱਦੀ ਮੈਂ?
ਜੇ ਸੁਧਰਨਾ ਤਾਂ ਸੁਧਰ ਜਾ, ਨਹੀਂ ਸੁਧਾਰਨਾ ਫਿਰ ਸਾਨੂੰ ਵੀ ਆਉਂਦਾ। ਹਿੱਸਾ ਲੈ ਜੂ ਵਡਾ ਕੇ ਆਪਦਾ, ਐਵੇਂ ਨਾ ਸਮਝੀ ਮੈਨੂੰ।
ਆ ਹਿੱਸੇ ਦੀਆਂ ਧਮਕੀਆਂ ਜਿਹੀਆਂ ਨੇ ਭੂਆ ਜੀ ਮੈਨੂੰ ਨਾ ਦਿਓ, ਇਹ ਜਾ ਕੇ ਕਿਤੇ ਹੋਰ ਦਿਓ। ਪਹਿਲਾਂ ਜਿਹੜਾ ਹਿੱਸਾ ਹੈਗਾ ਨਾ ਆਪਦੀਆਂ ਨਨਾਨਾਂ ਨੂੰ ਦੇ ਕੇ ਆਓ, ਫੇਰ ਇੱਥੇ ਆ ਕੇ ਹਿੱਸੇ ਦੀ ਗੱਲ ਕਰਿਓ ਮੇਰੇ ਨਾਲ। ਕੋਈ ਚੰਗਾ ਕੰਮ ਕਰਦੀ ਉਹ ਤਾਂ ਮੰਮੀ ਨੇ ਕਦੇ ਤੁਹਾਡੇ ਕੋਲ ਦੱਸਿਆ ਨਹੀਂ, ਉਹ ਵੀ ਤੁਹਾਨੂੰ ਤਾਂ ਦੱਸਦੀ ਹੈ ਜੇ ਤੁਸੀਂ ਸੁਣਨਾ ਚਾਹੁੰਦੇ ਆ ਤਾਂ। ਲਿਆ ਭਾਂਡੇ ਜਿਵੇਂ ਸਾਂਭਦੇ ਆ, ਇੱਥੇ ਪਈ ਰਹਿੰਦੇ ਸਾਰਾ ਦਿਨ ਉਹ। ਊ ਹਾਏ ਹਾਏ ਪਾਣੀ ਕੁਛ ਨੀ, ਭਾਂਡੇ ਕਿਆ ਪਾਣੀ ਡੁੱਲਿਆ ਪਿਆ ਇੱਥੇ।
ਉਹ ਕੀ ਹੋ ਗਿਆ, ਕੀ ਹੋ ਗਿਆ? ਤੂੰ ਵੀ ਨਾ ਭਾਂਡੇ ਭੰਨੀ ਜਾਂਦੀ, ਕੀ ਹੋ ਗਿਆ?
ਇੱਕ ਤਾਂ ਫਿਲਟਰ ਵਾਲਾ ਪਾਣੀ ਕਿੰਨੇ ਵਾਰੀ ਕਹਿਣ ਲੋਡ ਕਰਾ ਲਓ, ਇਹ ਤਾਂ ਸਾਰਾ ਪਾਣੀ ਤਿਲਕ ਕੇ ਥੱਲੇ ਆ ਜਾਂਦਾ।
ਉਹ ਆ ਦੇਖ ਕੇ ਤੁਰ ਪਿਆ ਕਰਨਾ, ਸੱਟ ਖਾ ਲਈ ਸੀ ਹੁਣ।
ਨਹੀਂ, ਇਹ ਕਿੱਧਰ ਭਾਂਡੇ ਭੰਨੀ ਜਾਂਦੀ ਹੈ?
ਮੈਂ ਤਾਂ ਚੱਲ ਮੈਂ ਚੱਕ ਦੂੰਗੀ, ਮੈਂ ਤਾਂ ਦੇਖ ਕੇ ਤੁਰ ਗਈ ਆ ਨਾ ਤਿਲਕਣ ਜਾਏ, ਇਹਦੇ ਨਾਲ ਤਿਲਕ ਗਈ ਮੇਥੇ ਪਾਣੀ ਜੇ ਡੁੱਲਿਆ ਪਿਆ ਏ।
ਚਕਾਵਾਂ ਮੈਂ ਨਾਲ? ਫਿਰ ਪਈ ਰਹੇਂਗੀ, ਸੱਟ ਵੱਜ ਜਾਂਦੀ ਤਾਂ।
ਹੋਰ ਇੱਥੇ ਡੁੱਲਿਆ ਜਾਂਦਾ ਪਾਣੀ ਜੇ ਸਾਫ਼ ਕਰ।
ਇੱਥੇ ਫੇਰ ਦੇ ਕੱਪੜਾ।
ਦੱਸ, ਭਾਂਡੇ ਭੰਨੀ ਜਾਂਦੀ ਹੈ, ਕਿਸੇ ਦਾ ਡਰ ਨਹੀਂ ਡੁੱਕਰ ਨਹੀਂ, ਡਰ ਹੋਵੇ ਫੇਰ ਤਾਂ ਹੈਗਾ। ਹੈਂ, ਯਾ ਮੈਂ ਵੀ ਆਪਦੀ ਨਾ ਲਾਵਾਂ ਫੋਨ ਬੀਬੀ ਨੰਦ ਨੂੰ, ਡੀਕਦੀ ਹੋਊ ਅੱਜ, ਮੇਰੇ ਤਾਂ ਗੱਲ ਨਹੀਂ ਹੋਈ ਉਹਦੇ ਨਾਲ। ਹੈਲੋ, ਕਿਵੇਂ ਆ ਬੀਬੀ ਨੰਦੇ, ਠੀਕ ਹੈ? ਹਾਂ ਹਾਂ, ਮੈਂ ਵੀ ਠੀਕ ਹਾਂ, ਸਤਿ ਸ੍ਰੀ ਅਕਾਲ। ਠੀਕ ਆ, ਵਧੀਆ। ਤੂੰ ਵੇਖ ਆਦੀ ਭਰਜਾਈ ਦਾ ਜੇਰਾ, ਉਹ ਬਹੂ ਨੇ ਚੱਕ ਕੇ ਭਾਂਡੇ ਸਾਰੇ ਰਸੋਈ 'ਚ ਸਿੱਟ ਤੇ।
ਅੱਛਾ, ਤੇ ਮੁੰਡਾ ਨੀ ਕੁਛ ਬੋਲਿਆ ਨਾ? ਐ ਕਿਵੇਂ ਭਾਂਡੇ ਭੰਨੇ ਆ ਇਹਨੇ?
ਨਾ ਮੁੰਡੇ ਨੇ ਕੀ ਕਹਿਣਾ ਬੀਬੀ ਨੰਦੇ, ਤੈਨੂੰ ਪਤਾ ਤਾਂ ਹੈ, ਉਹਦਾ ਨਾਲ ਚਕਾਉਂਦਾ ਸੀ ਉਹਦੇ, ਕਹਿੰਦਾ ਤੈਨੂੰ ਕੀ ਹੋ ਗਿਆ, ਤੈਨੂੰ ਕੀ ਹੋ ਗਿਆ, ਤੇ ਹੋਰ ਐਡੇ ਐਡੇ ਭਾਂਡਿਆਂ 'ਚ ਚਿੱਬ ਪਾਤੇ। ਜੇਰਾ ਵੇਖ ਤੂੰ ਮੇਰਾ, ਮੈਂ ਜਮਾ ਨਹੀਂ ਬੋਲੀ।
ਐ ਕਿਵੇਂ? ਤੂੰ ਭਾਬੀ ਮਾੜਾ ਮੋਟਾ ਤਾਂ ਆਪਦਾ ਰੋਹਬ ਰੱਖਿਆ ਕਰ ਉਹਨਾਂ ਤੇ, ਐਨੀ ਕਿਵੇਂ ਜ਼ਰੂਰਤ ਆ ਵੀ ਤੇਰੇ ਮੂਹਰੇ ਉਹ ਬੋਲ ਪੈਣ।
ਹੋਰ ਭੈਣੇ, ਹੋਰ ਸੁਣਾ, ਠੀਕ ਆ? ਮੈਂ ਤਾਂ ਨਾ ਤੇਰੇ ਨਾਲ ਹੀ ਦੁੱਖ ਸੁੱਖ ਕਰਨਾ, ਹੋਰ ਕੀ ਆ ਮੇਰਾ। ਜੇ ਧੀ ਹੁੰਦੀ ਮੈਂ ਧੀ ਨੂੰ ਫੋਨ ਲਾ ਲਿਆ ਕਰਦੀ। ਹਾਂ ਨਾ ਮੇਰੇ ਭੈਣ ਆ, ਹੁਣ ਤਾਂ ਤੂੰ- ਤੇਰੇ ਨਾਲ ਹੀ ਮੇਰਾ ਸਾਰਾ ਦੁੱਖ ਸੁੱਖ ਹੁੰਦਾ। ਐਂ ਕੀਤੀ ਅੱਜ ਤਾਂ ਭੈਣੇ ਇਹਨੇ ਭੋਰਾ ਨੀ ਕਾ ਕਿਸੇ ਚੀਜ਼ ਦੀ ਪਰਵਾਹ ਕਰਦੀ, ਚਲਾ ਚਲਾ ਚੀਜ਼ਾਂ ਮਾਰਦੀ, ਕਹੂਗੀ ਮੇਰੇ ਹੱਥੋਂ ਛੁੱਟੀਆਂ, ਐਂ ਕਹਿ ਦਿੰਦੀ।
ਚੱਲ ਕੋਈ ਨਾ ਭਾਬੀ, ਤੂੰ ਕਰ ਲਿਆ ਕਰ ਫੋਨ ਜਦੋਂ ਤੈਨੂੰ ਬੋਲਦੇ ਆ ਜਾਂ ਕੁਛ ਕਹਿੰਦੇ ਆ। ਕੋਈ ਨਾ, ਮੈਂ ਹੀ ਸੁਣੂ ਤੇਰਾ ਦੁੱਖ ਸੁੱਖ, ਮੇਰੇ ਵੀ ਪੇਕੇ ਤੇਰੇ ਨਾਲ ਐ। ਐ ਕਿਵੇਂ ਕੁਛ ਕਹਿ ਦੇਣਗੇ? ਕੋਈ ਨਾ, ਜਦੋਂ ਤੇਰਾ ਜੀ ਕਰੇ ਤੂੰ ਉਦੋਂ ਹੀ ਮੈਨੂੰ ਫੋਨ ਲਾ ਲਿਆ ਕਰ, ਤੇ ਆਉਂਗੀ ਮੈਂ, ਮਾਰੂੰਗੀ ਕਦੇ ਗੇੜਾ।
ਚੱਲ ਠੀਕ ਆ, ਚੰਗਾ ਫਿਰ ਗੇੜਾ ਮਾਰੀ ਚੰਗਾ ਵਿੱਚ ਦੀ, ਇਹਨਾਂ ਨੂੰ ਵੀ ਮਾੜਾ ਮੋਟਾ ਡਰ ਬਣਿਆ ਰਹੂਗਾ। ਘਰ ਦੀਆਂ ਧੀਆਂ ਦਾ ਤਾਂ ਰੋਹਬ ਹੁੰਦਾ ਪੂਰਾ ਘਰ ਤੇ। ਚੰਗਾ ਚੰਗਾ ਚੰਗਾ, ਓਕੇ।
ਚੰਗਾ।
ਓਹੋ, ਕਿੰਨੀ ਗਰਮੀ ਆ ਅੱਜ, ਗੁਰਦੁਆਰੇ ਵੀ ਟਾਈਮ ਬਹੁਤ ਲੱਗ ਗਿਆ। ਜਸਮੀਤ, ਰੋਟੀ ਪੱਕ ਗਈ?
ਹਾਂਜੀ ਮੰਮੀ। ਮੰਮੀ ਹਜੇ ਤਾਂ ਮੈਂ ਸਬਜ਼ੀ ਬਣਾਉਣ ਲੱਗਦੀ ਆ।
ਲੈ ਕੁੜੇ, ਪੰਜ ਘੰਟੇ ਹੋ ਗਏ ਮੈਨੂੰ ਗੁਰਦੁਆਰੇ ਗਈ ਨੂੰ, ਅੱਜ ਤਾਂ ਸੇਵਾ ਤੇ ਮੈਨੂੰ ਬਾਹਲਾ ਟਾਈਮ ਲੱਗ ਗਿਆ, ਤੇ ਤੂੰ ਹਜੇ ਰੋਟੀ ਨਹੀਂ ਪਕਾਈ, ਮੇਰੇ ਤਾਂ ਖੋਹ ਪਈ ਜਾਂਦੀ ਆ।
ਮੈਂ ਰੋਟੀ ਮੰਮੀ ਆਏ ਨਹੀਂ ਬਣਾਈ, ਮੈਂ ਕਿਹਾ ਚੱਲ ਤੁਸੀਂ ਪੁੰਨੇ ਵਾਲੇ ਦਿਨ ਉੱਥੇ ਸੇਵਾ ਕਰਦੇ ਹੁੰਦੇ, ਉੱਥੇ ਪ੍ਰਸ਼ਾਦਾ ਛਕੇ ਆਉਣੇ ਹੁੰਦੇ ਆ। ਮੈਂ ਕਿਹਾ ਚੱਲ ਅਸੀਂ ਦੋ ਜਾਣੇ ਅਸੀਂ ਬਾਅਦ ਚ ਖਾ ਲਾਂਗੇ, ਮੈਂ ਤਾਂ ਤਾਂ ਨਹੀਂ ਬਣਾਈ। ਚਲੋ ਕੋਈ ਗੱਲ ਨਹੀਂ, ਰੋਟੀ ਦੀ ਤਾਂ ਮੈਂ ਰੋਟੀ ਬਣਾ ਦਿੰਦੀ, ਬਸ ਦਸ ਕੁ ਮਿੰਟ ਰੁਕ ਜਾਓ ਸਬਜ਼ੀ ਬਣਾ ਕੇ। ਸਬਜ਼ੀ ਚੀਰ ਲਾਂ ਪਹਿਲਾਂ, ਮੁੜ ਕੇ ਮੰਮੀ ਨੇ ਬੋਲਣ ਹੀ ਲੱਗ ਜਾਣਾ।
ਮੇਰੀ ਗੱਲ ਸੁਣ ਜਸਮੀਤ।
ਕੀ ਹੈ ਮੰਮੀ?
ਅੱਜ ਮੈਂ ਗੁਰਦੁਆਰੇ ਗਈ ਤੇ ਮੇਰੇ ਲੀੜਿਆਂ 'ਚ ਮੈਲ ਵੇਖੀ ਤੜਕੇ ਕਿੱਡੀ ਕਿੱਡੀ, ਮੈਂ ਤਾਂ ਆਪਦੇ ਜਾਣੀ ਨਹਾ ਕੇ ਧੋਤਾ ਸੂਟ ਪਾਇਆ।
ਮੰਮੀ ਵਧੀਆ ਸਾਫ ਸੂਟ ਸੀ, ਜਦੋਂ ਉੱਥੇ ਸੇਵਾ ਕਰਦੇ ਫਿਰ ਉੱਥੇ ਮੈਲੇ ਤਾਂ ਹੋਣਗੇ ਕੱਪੜੇ।
ਸੇਵਾ ਕਿਉਂ ਉੱਥੇ ਉਦੋਂ ਹੀ ਮੈਂ ਤਾਂ ਜਦੋਂ ਜ- ਪਾ ਕੇ ਵੇਖਿਆ ਮੈਂ ਉਦੋਂ ਹੀ ਮੈਲਾ ਲੱਗਿਆ।
ਮੰਮੀ
ਚੱਜ ਨਾਲ ਧੋ ਦਿਆ ਕਰ ਮੇਰਾ ਸੂਟ ਤੇ ਨਹੀਂ ਹੱਥੀਂ ਧੋ ਦਿਆ ਕਰ, ਮਸ਼ੀਨ 'ਚ ਨਾ ਪਾਇਆ ਕਰ।
ਮੰਮੀ ਮੈਂ ਤਾਂ ਉਵੇਂ ਹੀ ਧੋਣੀ ਹੈ ਜਿਵੇਂ ਅੱਗੇ ਧੋਤੇ ਹੁੰਦੀ ਆ। ਅੱਜ ਤੱਕ ਤਾਂ ਤੁਸੀਂ ਕਦੇ ਕਿਹਾ ਨਹੀਂ ਮੈਨੂੰ ਵੀ ਮੇਰੇ ਕੱਪੜਿਆਂ 'ਚ ਇੰਨੀ ਮੈਲ ਹੁੰਦੀ ਹੈ।
ਤਾਂ ਮੈਂ ਚੁੱਪ ਰਹਿਨੀ ਆ ਤਾਂ ਹੀ ਤਾਂ ਨਖੇਰਦੀ ਨਹੀਂ।
ਤੁਸੀਂ ਹੁਣ ਦਿਨੋਂ ਦਿਨ ਬਦਲਦੇ ਹੀ ਜਾਂਦੇ ਹੋ, ਤੁਹਾਡਾ ਰੂਪ ਨਾ ਬਦਲਦਾ ਜਾਂਦਾ ਦਿਨੋਂ ਦਿਨ।
ਮੈਂ ਹੀ ਨਹੀਂ ਬਦਲਦੀ, ਤੂੰ ਚੱਜ ਨਾਲ ਕੰਮ ਨਹੀਂ ਕਰਦੀ ਤੇ ਮੇਰਾ ਸੂਟ ਹੱਥੀਂ ਧੋ ਦਿਆ ਕਰ, ਬਸ ਗੱਲ ਮੁੱਕ ਗਈ।
ਪਤਾ ਨਹੀਂ ਇਹਨੂੰ ਕੀ ਹੋਈ ਜਾਂਦਾ, ਰੋਜ਼ ਹਰੇਕ ਕੰਮ 'ਚ ਨਗੋਚ, ਹਰੇਕ ਕੰਮ ਮਾੜਾ। ਪਤਾ ਨਹੀਂ ਮੰਮੀ ਨੂੰ ਕੀ ਹੋਈ ਜਾਂਦਾ, ਦਿਨੋਂ ਦਿਨ ਨਿੱਤ ਲੜਦੀ, ਨਿੱਤ ਪੰਗੇ ਭਾਲਦੀ ਰਹਿੰਦੀ ਮੇਰੇ ਨਾਲ ਬੋਲਣ ਦੇ ਕਿਵੇਂ ਨਾ ਕਿਵੇਂ। ਚਲ ਮੈਂ ਕੀ ਲੈਣਾ, ਚੁੱਪ ਹੀ ਚੰਗੀ ਹੈ।
ਜੇ ਰੋਟੀ ਆਖਿਆ ਤਾਂ ਰੋਟੀ ਨਹੀਂ ਕਹਿੰਦੀ ਪੱਕੀ, ਤੇ ਜੇ ਲੀੜੇ ਆਖਿਆ ਤਾਂ ਲੀੜਿਆਂ ਨੂੰ ਸੌ ਸੁਣਾਉਂਦੀ ਹੈ। ਐਡੀ ਐਡੀ ਮੈਲ ਵਾਹੀ ਪਈ ਆ ਕੱਪੜਿਆਂ ਦੇ ਵਿੱਚ ਮੇਰੇ 'ਚ। ਦੱਸਦੀ ਆ ਮੈਂ ਤਾਂ ਕਮਲਜੀਤ ਨਾਲ ਹੀ ਦੁੱਖ ਸੁੱਖ ਕਰਦੀ ਆ। ਫੋਨ ਮੇਰਾ ਆ ਪਿਆ, ਉਸੇ ਨੂੰ ਦੱਸਦੀ ਆ ਸਾਰੀ ਗੱਲ।
ਹੈਲੋ।
ਹੈਲੋ, ਹਾਂ ਕਿਵੇਂ ਆ ਬੀਬੀ ਨੰਦ, ਠੀਕ ਐ?
ਹਾਂ ਹਾਂ ਭਾਬੀ, ਤੂੰ ਦੱਸ ਠੀਕ ਹੈ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਠੀਕ ਆ ਮੈਂ ਤਾਂ ਵਾਹਵਾ ਹੀ ਆ ਭੈਣੇ, ਤੂੰ ਪੁੱਛ ਨਾ। ਦਿਨੋਂ ਦਿਨ ਸਾਡੀ ਤਾਂ ਬਹੁਤੀ ਵਿਗੜਦੀ ਜਾਂਦੀ ਆ, ਮੈਨੂੰ ਤਾਂ ਹਾਲਾਤਾਂ ਨੂੰ ਵੇਖ ਕੇ ਡਰ ਲੱਗਦਾ।
ਹਾਂ, ਹੁਣ ਕੀ ਹੋ ਗਿਆ?
ਹੋਣਾ ਕੀ ਸੀ, ਮੈਂ ਅੱਜ ਗੁਰਦੁਆਰਿਓਂ ਆਈ, ਲੈ ਕਹਿੰਦੀ ਅਸੀਂ ਤਾਂ ਰੋਟੀ ਪਕਾ ਕੇ ਖਾ ਲਈ ਅਖੇ ਤੇ ਅਸੀਂ ਤਾਂ ਪਕਾਈ ਨਹੀਂ ਤੇਰੀ, ਵੀ ਤੂੰ ਗੁਰਦੁਆਰਿਓਂ ਖਾ ਕੇ ਆਏਂਗੀ। ਵੀ ਦੱਸ ਹੁਣ ਮੈਂ ਗੁਰਦੁਆਰੇ ਰੋਟੀ ਖਾ ਕੇ ਆਇਆ ਕਰਾਂ?
ਹਾਂ, ਸੱਚੀ ਗੱਲ ਹੈ ਵੀ ਸਾਰਾ ਘਰ ਬੰਨਿਆ ਤੇ ਇੰਨਾ ਧੰਦਾ ਕਰਿਆ ਤੇ ਰੋਟੀ ਤੋਂ ਵੀ ਆਈ ਆ।
ਹਾਂ ਤੇ ਹੋਰ ਸੁਣ ਤੂੰ ਲੀੜਿਆਂ ਦਾ, ਲੀੜੇ ਜੇ ਮੈਂ ਆਖਿਆ, ਮੈਂ ਕਿਹਾ ਭਾਈ ਮੇਰੇ ਲੀੜੇ ਨਖੇਰਿਆ ਕਰ, ਕਹਿੰਦੀ ਨਿਖਰੇ ਤਾਂ ਹੁੰਦੇ ਆ।
ਹਾਂ
ਮੈਂ ਕਿਹਾ ਮੇਰੇ ਤਾਂ ਹੱਥੀਂ ਧੋ ਦਿਆ ਕਰ, ਮੈਂ ਤਾਂ ਅੱਜ ਕਹਿ ਤਾ ਫਿਰ।
ਹਾਂ, ਮਤਲਬ ਮੈਂ ਦਿੰਦੀਆਂ ਸਾਫ ਇੱਕੋ ਜਿਹੇ ਬਣ ਜਾਂਦੇ ਆ ਸਮਾਨ ਤਾਂ ਲਾਉਂਦਾ ਨਹੀਂ ਮੈਂ ਤਾਂ ਕਾਲ ਹੁੰਦੀ ਆ।
ਹਾਂ ਹਾਂ, ਮੈਂ ਤਾਂ ਤੈਨੂੰ ਐਉਂ ਆਣੀ ਆ ਵੀ ਆ ਕੇ ਗੇੜਾ ਮਾਰ, ਕਹਿ ਇਹਨਾਂ ਨੂੰ ਕੁਛ। ਜੇ ਮੇਰੀ ਧੀ ਹੁੰਦੀ ਮੈਂ ਆਪਦੀ ਧੀ ਨੂੰ ਸੱਦ ਲੈਂਦੀ।
ਨਾ ਭਾਬੀ, ਮੈਂ ਆਉਂਗੀ, ਮੈਨੂੰ ਤਾਂ ਸੁਣ ਕੇ ਗੁੱਸਾ ਆਇਆ ਵੀ ਦੋ ਭਾਈ ਨਾਲ ਵੀ ਨਹੀਂ ਰਹੀ ਤੂੰ ਹੈਂ।
ਹਾਂ ਮੇਰਾ ਤਾਂ ਦੁੱਖ ਸੁੱਖ ਤੇਰੇ ਨਾਲ ਹੀ ਆ, ਆ ਕੇ ਇਹਨਾਂ ਨੂੰ ਝਿੜਕ ਕੇ ਜਾ ਮੁੰਡੇ ਨੂੰ, ਵਹੁਟੀ ਨੂੰ।
ਨਹੀਂ ਨਹੀਂ, ਮੈਂ ਆਉਂਗੀ, ਮੈਂ ਮਾਰਦੀ ਹਾਂ ਗੇੜਾ, ਪੁੱਛਦੀ ਹਾਂ ਤੇ ਮਾਰ।
ਚੰਗਾ ਫਿਰ ਤੂੰ ਆ ਜਾ, ਮੈਂ ਫੋਨ ਕੱਟਦੀ ਆ ਹੁਣ।
ਹਾਂ ਹਾਂ, ਠੀਕ ਹੈ।
ਚੰਗਾ ਚੰਗਾ ਚ
ਆਉਂਗੀ ਆਉਂਗੀ, ਵੀ ਆ ਕੇ।
ਚੰਗਾ ਚੰਗਾ ਚੰਗਾ। ਉਹੀ ਦੇਊ ਪਤਾ ਇਹਨਾਂ ਨੂੰ ਆ ਕੇ, ਬਾਹਲੀਆਂ ਬਾਹਲੇ ਚਾਂਬਲੇ ਫਿਰਦੇ।
ਲੈ ਦੱਸ, ਇੰਨਾ ਕੰਮ ਵਧੀ ਬੈਠੀ ਇਹਨਾਂ ਦੀ ਬਹੂ ਦੀ ਤਾਂ ਨਾ ਬਾਹਲੀ ਆ ਉਹ। ਦੱਸ ਵਿਚਾਰੀ ਇਹ ਕੀ ਕਰੇ, ਇੰਨਾ ਘਰ ਬੰਨਿਆ, ਇੰਨਾ ਕੰਮ ਕਰਿਆ ਹੈ, ਮੁੜ ਕੇ ਕਿਸੇ ਅਰਥ ਲੇਖੇ ਨਹੀਂ ਆਉਂਦਾ, ਕੋਈ ਜਾਣਦਾ ਨਹੀਂ। ਜਾਵਾਂ ਹੀ ਹਾਰ ਕੇ ਜਾ ਕੇ ਆਵਾਂ, ਗੇੜਾ ਮਾਰਾਂ। ਉਹ ਤਾਂ ਵਿਚਾਰੀ ਮੈਨੂੰ ਫੋਨ ਲਾਉਂਦੀ, ਮੇਰੇ ਨਾਲ ਦੁੱਖ ਸੁੱਖ ਕਰਦੀ, ਹੋਰ ਉਹਨੇ ਕਿਹਦੇ ਨਾਲ ਕਰਨਾ? ਔਖੀ ਸੌਖੀ ਨੂੰ ਉੱਪੜਨਾ ਹੀ ਪਊਗਾ, ਹੋਰ ਕੀ ਕਰਾਂ। ਮੇਰੇ ਤੇ ਹੀ ਆਸ ਰੱਖ ਕੇ ਫੋਨ ਕਰਦੀ ਉਹ ਮੈਨੂੰ ਹੀ। ਪਾਉਣੀ ਆ ਲੀੜੇ ਕੱਪੜੇ, ਜਾਂਦੀ ਆ, ਮਿਲ ਆਉਣੀ ਆ ਵਿਚਾਰੀ ਨੂੰ।
ਲੈ ਭੂਆ ਜੀ ਆ ਗਏ। ਆਹ ਕੀ ਹੈ, ਚੁੱਪ ਕਰਕੇ ਅੰਦਰ ਵੜ ਗਈ, ਇਹਨਾਂ ਨੂੰ ਕੀ ਹੋ ਗਿਆ ਅੱਜ? ਚੱਲ ਮੈਂ ਪਾਣੀ ਲੈ ਕੇ ਜਾਂਦੀ ਹਾਂ।
ਆ ਲਓ ਭੂਆ ਜੀ ਪਾਣੀ।
ਨਹੀਂ, ਤੂੰ ਹੀ ਪੀ ਲੈ, ਮੈਨੂੰ ਨੀ ਲੋੜ ਪਾਣੀ ਦੀ।
ਕਿਉਂ, ਕੀ ਹੋ ਗਿਆ ਭੂਆ ਜੀ? ਪਾਣੀ ਤਾਂ ਪੀ ਲਓ।
ਹੋਣਾ ਕੀ ਸੀਗਾ ਨਾ, ਹੁਣ ਤੁਹਾਡੀ ਢੋਲੀ 'ਚੋਂ ਆਟਾ ਮੁੱਕ ਗਿਆ ਜਾਂ ਤੁਹਾਡੇ ਕੋਲ ਪੈਸੇ ਹੈ ਨੀ, ਜਿਹੜੀ ਮੇਰੀ ਭਰਜਾਈ ਸਾਰਾ ਘਰ ਬੰਨ੍ਹਦੀ ਬੰਨ੍ਹਦੀ ਰੋਟੀਆਂ ਤੋਂ ਵੀ ਦੋਵਾਂ ਤੋਂ ਆਈਆ ਹੋਈ ਪਈ ਆ।
ਭੂਆ ਜੀ, ਪਹਿਲਾਂ ਪਾਣੀ ਪੂਣੀ ਪੀਓ, ਫਿਰ ਕੀ ਗੱਲਬਾਤ ਹੋਈ ਆ, ਆਪਾਂ ਬਹਿ ਕੇ ਗੱਲਬਾਤ ਕਰਦੇ ਆ। ਕੀ ਹੋ ਗਿਆ, ਤੁਸੀਂ ਇੰਨੇ ਗਰਮ ਕਾਹਤੋਂ ਹੋਏ ਫਿਰਦੇ ਹੋ?
ਆਹੋ, ਜਿਹੜੇ ਆ ਭਾਂਡੇ ਨਾਲ ਜਿਹੜੇ ਭਾਂਦੀ ਨਾ ਚਲਾ ਚਲਾ ਮਾਰਦੀ ਆ, ਇਹ ਤੇਰੇ ਪੇਕਿਆਂ ਤੋਂ ਨਹੀਂ ਆਏ, ਮੇਰੇ ਭਰਾ ਨੇ ਬਣਾਏ ਆ ਕਮਾਈ ਕਰ ਕਰਕੇ।
ਨਹੀਂ ਕਿਉਂ ਇਹਦੇ ਨਾਲ ਮੱਥਾ ਮਾਰਿਆ? ਇਹ ਨਹੀਂ ਕਿਸੇ ਦੇ ਆਖੇ ਲੱਗਦੀ ਇਹ। ਨਹੀਂ, ਇਹਦੇ ਆ ਮੇਰਾ ਸਿਰ ਦੁਖਣ ਲੱਗ ਗਿਆ ਇਹਦੇ ਨਾਲ ਮੱਥਾ ਮਾਰ ਮਾਰ ਕੇ। ਗੱਲ ਸੁਣਨਾ ਨੰਦੇ, ਤਾਂ ਹੀ ਤਾਂ ਮੈਂ ਤੈਨੂੰ ਸੱਦਿਆ। ਇਹ ਜੇ ਮੇਰੀ ਗੱਲ ਸੁਣਦੀ ਹੁੰਦੀ, ਤੈਨੂੰ ਕਾਹਨੂੰ ਸੱਦੀ ਮੈਂ? ਤੂੰ ਹੀ ਆ ਮੇਰਾ ਦੁੱਖ ਸੁੱਖ ਸੁਣਨ ਵਾਲੀ।
ਮੇਰੀ ਗੱਲ ਸੁਣ ਲੈ ਜਸਮੀਤ, ਜੇ ਸੁਧਰਨਾ ਤਾਂ ਸੁਧਰ ਜਾ, ਨਹੀਂ ਤਾਂ ਸੁਧਾਰਨਾ ਫਿਰ ਸਾਨੂੰ ਵੀ ਆਉਂਦਾ।
ਮੇਰੀ ਗੱਲ ਸੁਣ ਲਓ ਭੂਆ ਜੀ, ਬਹੁਤ ਟਾਈਮ ਹੋ ਗਿਆ ਮੈਨੂੰ ਇੱਥੇ ਬੈਠੀ ਨੂੰ ਸੁਣੀ ਜਾਂਦੀ ਨੂੰ, ਤੇ ਬਾਹਲੀਆਂ ਹੱਦਾਂ ਪਾਰ ਨਾ ਕਰੋ। ਮੇਰੀ ਮਾਂ ਨੇ ਮੈਨੂੰ ਕਹਿ ਕੇ ਤੋਰਿਆ ਸੀ ਵੀ ਕਦੇ ਵੀ ਕਿਸੇ ਦੇ ਮੂਹਰੇ ਨਾ ਬੋਲੀ ਬੇਵਜ੍ਹਾ। ਮੈਂ ਅੱਜ ਤੀਕ ਉਹ ਚੁੱਪ ਰਹੀ ਹਾਂ, ਆਪਦੀ ਮਾਂ ਦੀ ਗੱਲ ਦਿਮਾਗ 'ਚ ਬਿਠਾਈ ਹੈ। ਪਰ ਮੇਰੇ ਪਿਓ ਨੇ ਇਹ ਗੱਲ ਵੀ ਨਾਲ ਕਹੀ ਸੀ ਵੀ ਜੇ ਪਾਣੀ ਸਿਰ ਤੋਂ ਟੱਪ ਜੇ ਨਾ, ਹੱਦ ਤੋਂ ਵੱਧ ਸਬਰ ਕਰ ਕਰਕੇ ਤੇ ਫਿਰ ਜਿੱਥੇ ਆਪਾਂ ਚੁੱਪ ਰਹਿੰਦੇ ਉੱਥੇ ਚੁੱਪ ਰਹਿਣਾ ਵੀ ਗਲਤ ਹੁੰਦਾ ਹੈ। ਤੇ ਮੈਨੂੰ ਵੀ ਜੇ ਤੁਸੀਂ ਬੋਲਣ ਜਾਂਦੇ ਨਾ ਤੇ ਬੋਲਣਾ ਮੈਨੂੰ ਵੀ ਆਉਂਦਾ, ਆਪਦੀ ਹੱਦ 'ਚ ਰਹਿ ਕੇ ਗੱਲ ਕਰੋ ਮੇਰੇ ਨਾਲ।
ਤੇ ਤੂੰ ਮੇਰੀ ਭਰਜਾਈ ਦੀ ਭਲਮਾਨਸੀ ਦਾ ਫਾਇਦਾ ਨਾ ਠਾ, ਉਹ ਸਾਊ ਬੋਲਦੀ ਨਹੀਂ ਤੇ ਤੂੰ ਸਿਰ ਹੀ ਸਿਰ ਚੜੀ ਜਾਂਦੀ ਆ ਫਿਰ।
ਮੇਰੀ ਗੱਲ ਸੁਣ ਲੈ ਜਸਮੀਤ, ਤੂੰ ਗੱਲ ਕਿਵੇਂ ਕਰਦੀ ਆ? ਉਹ ਕੁੜੀ ਐ ਇਸ ਘਰ ਦੀ।
ਕੁੜੀ ਆ ਮੰਮੀ, ਤੇ ਇਸ ਘਰ 'ਚ ਕੁੜੀ ਬਣ ਕੇ ਆਵੇ, ਨਾ ਕਿ ਪ੍ਰਧਾਨ ਬਣ ਕੇ ਆਵੇ ਇਸ ਘਰ ਦੇ ਵਿੱਚ। ਧੀ ਧਿਆਣੀ ਆ ਤਾਂ ਮੰਮੀ ਧੀ ਧਿਆਣੀ ਬਣ ਕੇ ਰਵੇ, ਤੇ ਮੈਂ ਵੀ ਧੀਆਂ ਵਾਂਗੂ ਇਹਦਾ ਸੇਵਾ ਕਰੂੰਗੀ, ਤੇ ਨਹੀਂ ਤਾਂ ਫੇਰ।
ਨਹੀਂ ਫਿਰ ਕੀ, ਤੂੰ ਵੀ ਇੰਨਾ ਨਾ ਗਾਂਹ ਵੱਧ, ਦੋਵਾਂ ਜੀਆਂ ਦੇ ਪਿੱਛੂ ਪੈ ਜਾਣਗੇ ਜੇ ਮੈਂ ਆਪਦੀ ਔਕਾਤ ਵਿਖਾਤੀ। ਹਿੱਸਾ ਲੈ ਜੂ ਵਡਾ ਕੇ ਆਪਦਾ, ਐਵੇਂ ਨਾ ਸਮਝੀ ਮੈਨੂੰ।
ਆ ਹਿੱਸੇ ਦੀਆਂ ਧਮਕੀਆਂ ਜਿਹੀਆਂ ਨੇ ਭੂਆ ਜੀ ਮੈਨੂੰ ਨਾ ਦਿਓ, ਇਹ ਜਾ ਕੇ ਕਿਤੇ ਹੋਰ ਦਿਓ। ਪਹਿਲਾਂ ਜਿਹੜਾ ਹਿੱਸਾ ਹੈਗਾ ਨਾ ਆਪਦੀਆਂ ਨਨਾਨਾਂ ਨੂੰ ਦੇ ਕੇ ਆਓ, ਫੇਰ ਇੱਥੇ ਆ ਕੇ ਹਿੱਸੇ ਦੀ ਗੱਲ ਕਰਿਓ ਮੇਰੇ ਨਾਲ। ਨਾ ਇਹ ਹਿੱਸਾ ਮੈਂ ਨਹੀਂ ਦੇਣਾ, ਆ ਤੁਹਾਡੀ ਭਰਜਾਈ ਬੈਠੀ ਆ, ਇਹਦੇ ਤੋਂ ਲੈ ਲਓ, ਮੈਨੂੰ ਡਰਾਵੇ ਦੇਣ ਦੀ ਕੋਈ ਲੋੜ ਨਹੀਂ, ਸਮਝ ਲੱਗ ਗਈ? ਅੱਛਾ ਭੂਆ ਜੀ, ਤੁਹਾਨੂੰ ਮੰਮੀ ਆਥਣ ਸਵੇਰ ਵਿੜਕਾਂ ਦਿੰਦੀ ਏ ਫੋਨ ਲਾ ਲਾ ਕੇ, ਇਹਦੀਆਂ ਗੱਲਾਂ ਤਾਂ ਤੁਸੀਂ ਸੁਣ ਲੈਂਦੇ ਆ। ਮੈਂ ਤੁਹਾਨੂੰ ਕਦੇ ਫੋਨ ਨਹੀਂ ਨਾ ਲਾਇਆ, ਕਦੇ ਮੈਂ ਤੁਹਾਨੂੰ ਦੱਸਿਆ ਨਹੀਂ। ਅੱਜ ਮੈਂ ਤੁਹਾਨੂੰ ਇਹਦੀਆਂ ਗੱਲਾਂ ਵੀ ਦੱਸ ਦਿੰਨੀ ਆ। ਕਦੇ ਮੰਮੀ ਨੇ ਇਹ ਕਦੇ ਕਿਹਾ ਇਹਨਾਂ ਨੇ, ਜਦੋਂ ਮੈਂ ਇਹ ਬਿਮਾਰ ਹੁੰਦੀ ਇਹਨੂੰ ਸਾਂਭਦਾ ਕੌਣ ਆ? ਮੈਂ ਹੀ ਸਾਂਭਦੀ ਇਹਨੂੰ। ਪਰਸੋਂ ਇਹਨਾਂ ਦਾ ਬਲੱਡ ਵਧਿਆ, ਹਸਪਤਾਲ ਲੈ ਕੇ ਗਈ ਬੱਸ ਤੇ, ਮੈਂ ਦਵਾਈ ਦਵਾ ਕੇ ਲਿਆਈ ਇਹਨੂੰ। ਹੈ ਕਿਤੇ ਇਹਨੇ ਮੈਂ ਕਿਵੇਂ ਕਰਦੀ ਆ ਸੇਵਾ, ਕਿਤੇ ਕਿਵੇਂ ਕਰਦੀ, ਕੋਈ ਚੰਗਾ ਕੰਮ ਕਰਦੀ, ਉਹ ਤਾਂ ਮੰਮੀ ਨੇ ਕਦੇ ਤੁਹਾਡੇ ਕੋਲ ਦੱਸਿਆ ਨਹੀਂ। ਜੇ ਮੈਂ ਕੋਈ ਮਾੜਾ ਕੰਮ ਕਰਦੀ, ਉਹ ਮੰਮੀ ਤੁਹਾਨੂੰ ਉਹਦੀ ਫੋਨ ਲਾ ਲਾ ਕੇ ਦੱਸ ਦਿੰਦੀ ਹੈ। ਉਹ ਵੀ ਤੁਹਾਨੂੰ ਤਾਂ ਦੱਸਦੀ ਹੈ ਜੇ ਤੁਸੀਂ ਸੁਣਨਾ ਚਾਹੁੰਦੇ ਆ ਤਾਂ। ਕਦੇ ਇਹਨੇ ਮੇਰੇ ਚੰਗੀ ਗੱਲ ਕੀਤੀ ਹੈ ਤੁਹਾਡੇ ਕੋਲੇ? ਫਿਰ ਇਹ ਗੱਲ ਵੀ ਮੈਂ ਦੱਸ ਦਿੰਨੀ ਆ, ਜੇ ਮੈਂ ਬਿਮਾਰ ਹੋ ਜਾਨੀ ਆ, ਮੈਂ ਪਈ ਹੁੰਨੀ ਆ, ਕੱਪੜੇ ਧੋਣ ਵਾਲੇ ਕਿਤੇ ਰਹਿ ਜਾਣ, ਚੱਕ ਕੇ ਲਿਆ ਕੇ ਮੰਮੀ ਮੇਰੇ ਮੂੰਹ ਤੇ ਮਾਰਦੀ ਹੈ ਕੱਪੜੇ ਵੀ ਇਹਨਾਂ ਨੂੰ ਹੁਣੇ ਧੋ ਕੇ ਦੇ ਮੈਨੂੰ।
ਹੈਂ ਭਾਬੀ, ਐਂ ਕਰਦੀ ਆ ਤੂੰ?
ਐਂ ਕਰਦੀ ਆ ਹੁਣ। ਤੇ ਜੇ ਮੇਰੇ ਤੋਂ ਦਾਲ ਸਬਜ਼ੀ 'ਚ ਕੋਈ ਨੂਣ ਮਿਰਚ ਵੱਧ ਘੱਟ ਪੈ ਜਾਂਦਾ ਏ, ਉਹ ਚੱਕ ਕੇ ਭਾਂਡੇ ਵਿਹੜੇ ਦੇ ਵਿਚਾਲੇ ਮਾਰਦੀ ਏ ਮੰਮੀ।
ਲੈ ਦੱਸ।
ਇਹ ਗੱਲਾਂ ਕਦੇ ਦੱਸੀਆਂ ਤੁਹਾਨੂੰ ਮੰਮੀ ਨੇ?
ਨਾ ਭਾਈ, ਇਹ ਤਾਂ ਨਹੀਂ ਕਿਤੇ ਦੱਸਣਾ।
ਤੇ ਤੁਸੀਂ ਭੂਆ ਜੀ, ਕੁੜੀਆਂ ਹੁੰਦੀਆਂ ਘਰ ਦੇ ਵਿੱਚ ਬਰਕਤਾਂ ਲੈ ਕੇ ਆਉਂਦੀਆਂ ਨੇ, ਤੇ ਤੁਸੀਂ ਜਦੋਂ ਆਉਣੇ ਤੁਸੀਂ ਲੜਾਈ ਲੈ ਕੇ ਆਉਣੀ ਆ, ਹਰ ਵਕਤ ਘੋੜੇ ਤੇ ਸਵਾਰ ਰਹਿੰਦੇ ਲੜਨ ਵਾਸਤੇ।
ਲੈ ਭਾਬੀ, ਤੂੰ ਤਾਂ ਫਿਰ ਮੈਨੂੰ ਦੱਸਿਆ ਨਹੀਂ ਭਾਈ ਮੈਨੂੰ ਦਵਾਈ ਦਵਾਉਂਦੇ ਜਾਂ ਮੈਨੂੰ ਅੰਦਰ ਬੈਠੀ ਨੂੰ ਰੋਟੀ ਪਾਣੀ ਖਵਾਉਂਦੇ ਜਦੋਂ ਮੈਂ ਬਿਮਾਰ ਹੁੰਨੀ ਆ, ਹੈ ਤੇ ਹੋਰ ਤੂੰ ਮੈਨੂੰ ਫਿਰ ਫੋਨ ਤੇ ਦੱਸੀ ਜਾਨੀ ਆ।
ਨਾ ਭਾਈ, ਐਂ ਤਾਂ ਮੇਰੀ ਪੂਰੀ ਸੇਵਾ ਕਰਦੀ ਜਦੋਂ ਮੈਂ ਬਿਮਾਰ ਹੁੰਦੀ ਆ।
ਲੈ ਹਾਂ, ਫੇਰ
ਦੇਖ ਲਓ ਭੂਆ ਜੀ, ਹੁਣ ਮੈਂ ਤੁਹਾਨੂੰ ਕਦੇ ਫੋਨ ਲਾ ਕੇ ਦੱਸਿਆ ਨਹੀਂ ਕੁਛ ਵੀ, ਠੀਕ ਆ ਨਾ?
ਹਾਂ
ਤੇ ਇਹ ਕਈ ਮਾਵਾਂ ਦੇ ਮੈਂ ਇਹ ਹਾਲ ਦੇਖੇ ਆ, ਭਰਜਾਈਆਂ ਦੀਆਂ ਗੱਲਾਂ ਦੇਖੀਆਂ ਨੇ, ਚੱਕਦੀਆਂ ਫੋਨ ਘਰ ਦੇ ਵਿੱਚ ਕੋਈ ਗੱਲਬਾਤ ਹੁੰਦੀ ਆ, ਆਪਦੀ ਧੀ ਨੂੰ ਲਾ ਲੈਂਦੀਆਂ, ਆਪਦੀ ਨਨਾਣ ਨੂੰ ਲਾ ਦਿੰਦੀਆਂ, ਨੂੰਹ ਦੀ ਹਰੇਕ ਚੰਗੀ ਮਾੜੀ ਗੱਲ ਹਰੇਕ ਦੱਸਦੀਆਂ ਤੇ ਧੀ ਨੂੰ ਐ ਨਾ ਇਹ ਤਾਂ ਉਹ ਭਰਜਾਈ ਦੇ ਨਾਲ ਫਰਕ ਪਵਾਉਂਦੀਆਂ ਨੇ, ਨ- ਭਰਾ ਦੇ ਨਾਲ ਫਰਕ ਪੈਂਦਾ ਏ, ਆਪਸ ਵਿੱਚ ਘਰ 'ਚ ਲੜਾਈ ਪੈਂਦੀ ਹੈ, ਹੈਂ ਨਾ ਇਹ ਉਹ ਗਾਂਹ ਉਹੇ ਜਿਹੀਆਂ ਕਰਤੂਤਾਂ ਕਰਦੀਆਂ ਨੇ।
ਹਾਂ ਹਾਂ ਹਾਂ।
ਪਹਿਲਾਂ ਇਹ ਗੱਲ ਤਾਂ ਕੋਈ ਮਤਲਬ ਹੀ ਨਹੀਂ ਵੀ ਘਰ ਦੀ ਕੋਈ ਵੀ ਗੱਲ ਆ, ਥੋੜੇ ਟਾਈਮ ਬਾਅਦ ਫੋਨ ਲਾਓ ਤੇ ਉਹਨੂੰ ਚੱਕ ਚੱਕ ਕੇ ਦੱਸੋ, ਹੈ।
ਹਮ।